ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਚੋਣ ਸਰਗਰਮੀਆਂ 'ਚ ਰਾਮ ਰਹੀਮ ਨੂੰ ਮਿਲੀ ਰਾਹਤ, ਜੇਲ੍ਹ ਤੋਂ ਆ ਰਹੇ ਨੇ ਬਾਹਰ, 20 ਦਿਨ ਦੀ ਮਿਲੀ ਪਰੋਲ। ਪੰਚਾਇਤੀ ਚੋਣਾਂ ਨੂੰ ਲੈ ਕੇ ਪੁਲਿਸ ਮੁਲਾਜ਼ਮਾਂ ਦੀ ਛੁੱਟੀਆਂ ਤੇ ਲੱਗੀ ਰੋਕ। ਸੀਐਮ ਮਾਨ ਨੇ ਦਵਾਇਆ ਭਰੋਸਾ ਕਿ ਨਵਾਂ ਬਾਇਓਗੈਸ ਪ੍ਰੋਜੈਕਟ ਹੋਵੇਗਾ ਪ੍ਰਦੂਸ਼ਣ ਮੁਕਤ। ਡੀਜੀਪੀ ਪੰਜਾਬ ਨੇ ਜਤਾਇਆ ਭਰੋਸਾ ਕਿ ਪੰਜਾਬ ਪੁਲਿਸ ਕ੍ਰਾਈਮ ਤੇ ਨਸ਼ਾ ਵੇਚਣ ਵਾਲਿਆਂ ਤੇ ਰੱਖੇਗੀ ਸੀਸੀਟੀਵੀ ਦੀ ਨਿਗਰਾਨੀ। ਹਰਪਾਲ ਚੀਮਾ ਦੀ ਅਗਵਾਈ ਹੇਠ ਆਪ ਦਾ ਵਫਦ ਮਿਲਿਆ ਚੋਣ ਕਮਿਸ਼ਨ ਨੂੰ, ਕੀਤੀ ਮੁਲਾਕਾਤ। ਸਕੂਲ ਬੱਸ ਨੂੰ ਲੱਗੀ ਭਿਆਨਕ ਅੱਗ, 25 ਵਿਦਿਆਰਥੀ ਤੇ ਅਧਿਆਪਕਾਂ ਦੀ ਮੌਤ ਦਾ ਹੈ ਖਦਸ਼ਾ। ਪੰਜਾਬ IT ਵਿੱਚ 25% ਦਾਖਲਿਆਂ 'ਚ ਕੀਤਾ ਗਿਆ ਵਾਧਾ ਦਰਜ। ਰੇਲ ਮੰਤਰਾਲੇ ਨੇ 10,000 ਲੋਕੋਮੋਟਿਵ ਕਬਜ਼ਿਆਂ ਨੂੰ ਦਿੱਤੀ ਮਨਜ਼ੂਰੀ, ਰਵਨੀਤ ਬਿੱਟੂ ਨੇ ਦਿੱਤਾ ਵੱਡਾ ਬਿਆਨ। ਗੁਰਦਾਸਪੁਰ ਵਿਖੇ ਵਾਪਰੀ ਇੱਕ ਭਿਆਨਕ ਘਟਨਾ, ਰਾਹ ਜਾਂਦੇ ਨੌਜਵਾਨ ਨੂੰ ਤੇਜ਼ਧਾਰ ਹਥਿਆਰਾਂ ਨਾਲ ਵੱਢਿਆ। ਗੁਆਂਢੀਆਂ ਨੇ ਪਟਕਾ ਪਟਕਾ ਕੇ ਮਾਰੀ ਬਜ਼ੁਰਗ ਔਰਤ, ਹੋ ਗਈ ਮੌਤ। ਨੂੰਹ ਦੀ ਲੜਾਈ ਛੁਡਵਾਉਣ ਗਈ ਸੀ ਬਜ਼ੁਰਗ ਔਰਤ। ਸੀਐਮ ਮਾਨ ਨੇ ਰਾਈਸ ਮਿੱਲਾਂ ਦੀ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਲਿਖੀ ਚਿੱਠੀ। ਮੰਗਣੀ ਹੋਣ ਤੋਂ ਬਾਅਦ ਕੁੜੀ ਨੇ ਵਿਆਹ ਤੋਂ ਕੀਤਾ ਇਨਕਾਰ ਤਾਂ ਮੁੰਡੇ ਨੇ ਕੁੜੀ ਦਾ ਕਰ ਦਿੱਤਾ ਕਤਲ। ਵੱਡੀ ਵਾਰਦਾਤ ਨਾਲ ਕੰਬਿਆ ਪੰਜਾਬ, ਪੈਟਰੋਲ ਪੰਪ ਤੇ ਗੋਲੀਆਂ ਮਾਰ ਕੇ ਟਰੱਕ ਡਰਾਈਵਰ ਦਾ ਕੀਤਾ ਗਿਆ ਕਤਲ। ਡੇਰਾ ਬਿਆਸ ਦੇ ਨਵੇਂ ਮੁਖੀ ਨੂੰ ਮਿਲੀ ਜ਼ੈਡ ਸਿਕਿਉਰਿਟੀ। ਪੰਜਾਬ ਲਈ ਵੱਜੀ ਖਤਰੇ ਦੀ ਘੰਟੀ, ਤੇਜ਼ੀ ਨਾਲ ਫੈਲ ਰਿਹਾ ਹੈ ਸਵਾਈਨ ਫਲੂ, ਜਾਰੀ ਹੋਈ ਨਵੀਂ ਐਡਵਾਈਜ਼ਰੀ। ਪੰਜਾਬ ਸਰਕਾਰ ਨੇ ਖੁਸ਼ ਕਰਤੇ ਮਜ਼ਦੂਰ, ਲੇਬਰ 'ਚ ਕੀਤਾ ਵਾਧਾ। ਪੰਚਾਇਤੀ ਚੋਣਾਂ ਦੌਰਾਨ ਪੰਜਾਬ ਸਰਕਾਰ ਨੇ ਔਰਤਾਂ ਲਈ ਕੀਤਾ ਇੱਕ ਵੱਡਾ ਐਲਾਨ। ਪੰਜਾਬ ਵਾਸੀਆਂ ਲਈ ਇੱਕ ਖੁਸ਼ਖਬਰੀ ਆਈ ਸਾਹਮਣੇ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੋਇਆ ਫ੍ਰੀ। ਹਾਈ ਲੈਵਲ ਮੀਟਿੰਗ ਤੋਂ ਬਾਅਦ ਪੰਜਾਬ ਸਰਕਾਰ ਨੇ ਅਧਿਕਾਰੀਆਂ ਨੂੰ ਦਿੱਤੇ ਸਖਤ ਦਿਸ਼ਾ ਨਿਰਦੇਸ਼। 4 ਅਕਤੂਬਰ ਤੋਂ ਬਾਅਦ ਪੰਜਾਬ ਦੇ ਕਈ ਸੂਬਿਆਂ ਦੇ ਵਿੱਚ ਚੰਡੀਗੜ੍ਹ ਸਣੇ ਪਵੇਗਾ ਜ਼ੋਰਦਾਰ ਮੀਂਹ, ਮੌਸਮ ਵਿਭਾਗ ਨੇ ਜਾਰੀ ਕੀਤੀਆਂ ਨਵੀਆਂ ਅਪਡੇਟਾਂ। ਡੀਜੀਪੀ ਪੰਜਾਬ ਨੇ ਜਤਾਇਆ ਭਰੋਸਾ ਕਿ ਪੰਜਾਬ ਪੁਲਿਸ ਕ੍ਰਾਈਮ ਤੇ ਨਸ਼ਾ ਵੇਚਣ ਵਾਲਿਆਂ ਤੇ ਰੱਖੇਗੀ ਸੀਸੀਟੀਵੀ ਦੀ ਨਿਗਰਾਨੀ। ਹਰਪਾਲ ਚੀਮਾ ਦੀ ਅਗਵਾਈ ਹੇਠ ਆਪ ਦਾ ਵਫਦ ਮਿਲਿਆ ਚੋਣ ਕਮਿਸ਼ਨ ਨੂੰ, ਕੀਤੀ ਮੁਲਾਕਾਤ। ਪੰਜਾਬ ਲਈ ਵੱਜੀ ਖਤਰੇ ਦੀ ਘੰਟੀ, ਤੇਜ਼ੀ ਨਾਲ ਫੈਲ ਰਿਹਾ ਹੈ ਸਵਾਈਨ ਫਲੂ, ਜਾਰੀ ਹੋਈ ਨਵੀਂ ਐਡਵਾਈਜ਼ਰੀ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੀ, ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਇਜਾਜ਼ਤ, ਧੰਨਵਾਦ।